ਮੇਰੇ ਲਾਗੇ ਹੀ ਬੈਠੇ ਈ ਓ, ਘੁੱਟ ਚਾਹ ਹੀ ਬਣਾ ਲਿਆਓ ਹਾਂ।
ਉਹ ਚਾਹ ਤੇ ਚੱਲ ਬ- ਬ- ਪਤਾ ਨਹੀਂ ਮੈਂ ਕਿਹੜੀ ਵੀ ਰੋਜ਼ ਚਾਹ ਹੀ ਬਣਾਉਣਾ, ਮੇਰੇ ਕੋਲ ਬਣਨੀ ਆ ਕਿ ਨਹੀਂ ਬਣਨੀ। ਤੈਨੂੰ ਦਵਾਈ ਦਵਾਈ ਟੀਕੇ ਟਾਕੇ ਲਵਾਏ, ਕੋਈ ਫਰਕ ਥੋੜਾ ਬੜਾ ਪਿਆ ਕਿ ਨਹੀਂ ਪਿਆ?
ਆਹ ਫਰਕ ਪਿਆ ਹੁੰਦਾ ਤੇ ਮੈਂ ਉੱਠਦੀ ਨਾ, ਗੁੱਜੀ ਸੱਟ ਵਾ, ਐਡੀ ਛੇਤੀ ਫਰਕ ਪੈ ਜਾਣਾ ਵਾ? ਹੁਣ ਹੌਸਲੇ ਨਾਲ ਹੀ ਆ ਨਾ, ਇਹ ਥੋੜਾ ਵੀ ਜੇ ਦਵਾਈ ਦਵਾਈ ਤੇ ਉਹੋ ਹੀ ਤੁਸੀਂ ਮੈਨੂੰ ਸੁਣਾਉਣ ਡੈ ਪਈ ਹੋ ਵੀ ਸਹੀ ਨਾ ਉੱਠ ਖਲੋ ਹੁਣ।
ਡਾਕਟਰ ਤੇ ਬਹੁਤ ਦਲੇਰੀ ਦੇਣ ਡਿਆ ਸੀ ਤੇ ਘਰ ਜਾਂਦਿਆਂ ਤਾਂ ਹੀ ਐਨ ਠੀਕ ਹੋ ਜਾਣੀ ਆ, ਤੇ ਤੈਨੂੰ ਕੋਈ ਫਰਕ ਨਹੀਂ ਮਾਸਾ ਜਿੰਨਾ ਵੀ?
ਡਾਕਟਰ ਏਦਾਂ ਹੀ ਆਂਦੇ ਹੁੰਦੇ ਆ, ਉਹਨਾਂ ਟੀਕੇ ਟਾਕੇ ਲਾਏ, ਉਹ ਆਂਦੇ ਵੀ ਪੈ ਜਾਣਾ ਫਰਕ, ਪਰ ਮੈਨੂੰ ਨਹੀਂ ਫਰਕ ਤੇ ਮੈਂ ਤਾਂ ਆਖਣ ਡਈ ਆ ਨਾ, ਮੈਨੂੰ ਚਾਹ ਘੁੱਟ ਬਣਾ ਦਿਓ, ਮੇਰੇ ਜੀ ਨੂੰ ਕੁਛ ਹੋਣ ਡਿਆ ਵਾ। ਮੈਂ ਨਾਲ ਕੁਛ ਖਾਵਾਂ, ਬਿਸਕੁਟ ਚਾਹੇ ਕੁਛ।
ਹੁਣ ਮੇ- ਮੇਰੇ ਕੋਲ ਨਹੀਂ ਬਣਨੀ, ਮੈਂ ਰਾਜ ਨੂੰ ਆਖ ਕੇ ਵੇਖਦਾ, ਉਹ ਉਹਦੇ ਵਾਲੀ ਖਿਚੜੀ ਵਾਂਗੂ ਕੀ ਪਤਾ ਉਹਨੂੰ ਕਿਹੜੇ ਮੂੰਹੋਂ ਕੂਣਾ ਤੇ ਕਿਹੜੇ ਨਹੀਂ।
ਰਾਜ ਨੇ ਤੇ ਚਾਹ ਫਿਰ ਬਣਾਈ ਆ ਤੇ ਮੈਂ ਪੀਤੀ ਆ, ਜਾਂ ਲੈ ਆਓ, ਤੁਹਾਨੂੰ ਬਣਾ ਦੂਗੀ ਚਾਹ ਸਹੀ ਨਹੀਂ।
ਵੇਖ ਲੈਨੇ ਪੁੱਛ ਕੇ, ਰੱਬ ਕਰਾਏ ਕੀ ਪਤਾ ਬਣਾ ਹੀ ਦਏ। ਰਾਜ ਪੁੱਤ, ਕੀ ਕਰਨ ਡਈ ਆ?
ਕੁਛ ਵੀ ਨਹੀਂ ਡੈਡੀ ਜੀ, ਬਸ ਵੇਲੇ ਫੋਨ ਜੇ ਵੇਖਣ ਡਈ ਸੀ।
ਬਾਹਰੋਂ ਆਇਆ ਫੋਨ ਫਾਨ?
ਹਾਂਜੀ, ਆਉਂਦਾ ਵਾ, ਠੀਕ ਠਾਕ ਆ।
ਤੇ ਤੂੰ ਇੱਥੇ ਬੈਠੀ ਆ, ਸਾਡਾ ਤਮਾਸ਼ਾ ਵੇਖਣ ਡਈ, ਚਾਹ ਦਾ ਘੁੱਟ ਬਣਾ ਦੇ, ਮਾਂ ਤੇਰੀ ਮੰਜੇ ਤੇ ਪਈ ਆ।
ਕੀ ਡੈਡੀ ਜੀ, ਚਾਹ ਕਿਹਾ ਵਾ?
ਮੈਂ ਚਾਹ ਹੀ ਕਿਹਾ, ਹੋਰ ਮੈਂ ਕੀ ਕਹਿਣਾ ਸੀ।
ਅੱਛਾ, ਅੱਜ ਕਿੱਦਾਂ ਤੁਹਾਨੂੰ ਆ ਗਿਆ ਚੇਤਾ ਵੀ ਚਾਹ ਬਣਾ ਦੋ? ਉਦਾਂ ਤੇ ਤੁਸੀਂ ਕਹਿੰਦੇ ਆ ਵੀ ਤੇਰੇ ਵੱਲ ਅਸੀਂ ਵੇਖਣਾ ਨਹੀਂਗਾ, ਤੈਨੂੰ ਹੀ ਅੱਖੀ ਨਹੀਂ ਵੇਂਦੇ, ਤੈਨੂੰ ਆਹ ਨਹੀਂ ਕਰਦੇ, ਤੈਨੂੰ ਜੇ ਨਹੀਂ ਕਰਦੇ। ਅੱਜ ਕਿੱਡੀ ਛੇਤੀ ਚਾਹ ਦਾ ਤੁਹਾਨੂੰ ਚੇਤਾ ਆ ਗਿਆ? ਤੇ ਨਾਲੇ ਵੇਖ, ਸੁਣੋ ਮੇਰੀ ਗੱਲ, ਅੱਗੇ ਵੀ ਤੁਹਾਨੂੰ ਮੈਂ ਕਹਿਤਾ ਵਾ, ਇੱਕ ਵਾਰੀ ਵੀ ਕਿਹਾ, ਦੋ ਵਾਰੀ ਵੀ ਕਿਹਾ, ਤੇ ਵਾਰ-ਵਾਰ ਨਾ ਹਾਂ ਗੱਲ ਨਾ ਕਰਿਆ ਕਰੋ ਵੀ ਸਾਨੂੰ ਚਾਹ ਪਾਣੀ ਬਣਾ ਦਿਓ। ਆਪੇ ਬਣਾਓ ਤੇ ਆਪੇ ਪੀਓ।
ਰਾਜ, ਹਾਂ ਗੱਲ ਨਾ ਤੇਰੇ ਵਾਸਤੇ ਠੀਕ ਨਹੀਂ, ਸ਼ੋਭਾ ਨਹੀਂ ਦਿੰਦੀ। ਦੱਸ ਵੀ ਜੇ ਹੁਣ ਮੰਜੇ ਤੇ ਪਏ ਆ ਤੇ ਮੰਜੇ ਤੇ ਪਿਆ ਨੂੰ ਚਾਹ ਪਾਣੀ ਘੁੱਟ ਪਿਆਲ ਦੇਗੀ, ਕੀ ਆਖਰਾ ਚੱਲੀ ਆ ਕੋਈ?
ਸੋਭਾ ਦੇ ਡੈਡੀ ਜੀ ਜੱਗ ਨੇ ਦੇਣੀ ਆ, ਤੁਸੀਂ ਥੋੜੀ ਦੇਣੀ ਆ। ਤੁਸੀਂ ਤੇ ਮੇਰੀ ਘਰੇ ਬਦਨਾਮੀ ਤੇ ਭੈਣ ਭਰਾਵਾਂ ਕੋ ਬਦਨਾਮੀ ਕਰਦੇ ਹੀ ਹੋ ਵੀ ਰਾਜ ਸਾਨੂੰ ਪੁੱਛਦੀ ਨਹੀਂ, ਕੋਈ ਗਿੱਸਦੀ ਨਹੀਂ। ਅੱਜ ਕਿੱਦਾਂ ਤੁਸੀਂ ਇਹਨਾਂ ਨੂੰ ਚੇਤਾ ਆ ਗਿਆ ਵੀ ਰਾਜ ਕੋਲ ਮੈਂ ਚਾਹ ਬਣਵਾ ਲਿਆਵਾਂ? ਉਦਾਂ ਤੇ ਤੁਸੀਂ ਕਹਿੰਦੇ ਤੇਰੇ ਹੱਥੋਂ ਕਿਤੇ ਪਾਣੀ ਦਾ ਘੁੱਟ ਨਹੀਂ ਪੀਣਾ, ਮਾਤਾ ਕਹਿੰਦੀ ਮੈਨੂੰ ਕੁਛ ਦੇ ਨਾ ਦਵੇ। ਹੁਣ ਨਾ ਤੁਹਾਨੂੰ ਮੈਂ ਚਾਹ 'ਚ ਕੁਝ ਪਾ ਕੇ ਦਊਂਗੀ।
ਰਾਜ, ਪਤਾ ਨਹੀਂ ਤੈਨੂੰ ਕਿਹੜਾ ਪੜ੍ਹਾਈ ਪੜ੍ਹਾਈ ਜਾਂਦਾ ਵਾ, ਕੋਈ ਸਾਨੂੰ ਸਮਝ ਨਹੀਂ ਆਉਣ ਡਈ। ਅਸੀਂ ਸਿੱਧੀ ਗੱਲ ਕਰਦੇ ਤੇ ਤੂੰ ਗਾੜੀਓ ਪੁੱਠੀ ਕਰਕੇ ਸਾਨੂੰ ਦੱਸਦੀ। ਅਸੀਂ ਕਿੰਨੇ ਕੁ ਸੌਖੇ ਆ ਹੁਣ ਬੁੱਢੇ ਬਾਰੇ।
ਕੋਈ ਨਹੀਂ ਡੈਡੀ ਜੀ, ਜੇ ਤਾਂ ਰਾਤ ਦਿਨ ਗੁਣ ਗਾਉਂਦੀ ਆ ਨਾ, ਉਹ ਕਵਲ ਕਵਲ ਕਰਦੀ ਆ, ਉਹਨੂੰ ਸੱਦ ਲਓ, ਉਹ ਤੁਹਾਨੂੰ ਹੁਣ ਪਰੌਂਠੇ ਤਲ ਤਲ ਕੇ ਦਊਗੀ ਤੇ ਨਾਲੇ ਦਿਹਾੜੀ ਰਹਿ ਜੂਗੀ ਤੇ ਮਾਂ ਦੀ ਸੇਵਾ ਪਾਣੀ ਕਰ ਜੂਗੀ।
ਚਲੋ ਤੇਰੀ ਮਰਜ਼ੀ ਬਈ, ਹੁਣ ਆਪ ਹੀ ਔਖੇ ਸੌਖੇ ਹੱਥ ਲੂ ਲਾਂਗੇ, ਕੀ ਕਰਨਾ ਹੈ।
ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਹਟਦੇ ਹੀ ਨਹੀਂਗੇ। ਵਾਰ-ਵਾਰ ਖਵਾਉਣ ਦੀ ਹਰਿਆਤੀ ਪੈ ਗਈ ਆ ਵੀ ਜਵਾਬ ਦੇਣੇ ਦੇਣਾ ਹੀ ਚੰਗਾ ਇਹਨਾਂ ਨੂੰ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ ਕਿਤੇ।
ਪਵਾ ਲਿਆ ਦੁੱਧ ਚ ਪੱਤੀ?
ਉਹਨ ਤੇ ਠੋਕ ਕੇ ਜਵਾਬ ਦਿੱਤਾ ਵਾ, ਕਹਿਣ ਕੋਰਾ ਕਰਾਰਾ। ਕਹਿੰਦੀ
ਮੈਨ ਮੈਨੂੰ ਤੇ ਅੱਗੇ ਪਤਾ ਸੀ ਰਾਜ ਦਾ, ਜੇ ਮੈਂ ਕਾਇਮ ਹੋਵਾਂ ਮੈਂ ਤੇ ਕਦੀ ਵੀ ਨਾ ਇਹਦੇ ਵਰਗੀ ਦੀਆਂ ਮਿੰਨਤਾਂ ਕਰਾਂ ਤੇ ਇਹਦੇ ਹੱਥ ਦੀ ਚਾਹ ਪੀਵਾਂ। ਉਹ ਗੱਲ ਤੁਸੀਂ ਆਖੀ ਜਾਂਦੇ ਰਾਜ ਨੂੰ ਆਨਾ ਚਾਹ ਬਣਾ ਦੇ।
ਆਂਦੀ ਜਿਹਦੇ ਮੈਂ ਰਾਤ ਦਿਨ ਗੁਣ ਗਾਉਂਦੇ ਉਹਨੂੰ ਲੈ ਉਹਨੂੰ ਕਰ, ਉਹਨੂੰ ਸੱਦ ਲਓ ਤੇ ਉਹ ਆਪੇ ਤੁਹਾਨੂੰ ਚਾਹ ਪਾਣੀ ਬਣਾ ਦਿਆ ਕਰੂ, ਮੇਰੇ ਕੋਲ ਨਹੀਂ ਬਣਦਾ।
ਚਲੋ ਉਹ ਧੀ ਆ, ਉਹਨੂੰ ਫੋਨ ਕਰਾਂਗੇ, ਉਹ ਤੇ ਆ ਹੀ ਜਾਊਗੀ। ਉਹਨੂੰ ਤੇ ਦੁੱਖ ਵਾ ਸਾਡਾ, ਇਹਨੂੰ ਮਾਸਾ ਜਿੰਨਾ ਨੀ ਗਾ। ਕੋਈ ਗੱਲ ਨਹੀਂ, ਫਿਰ ਇਹ ਵੀ ਰੱਖੇ ਧਿਆਨ ਸਾਡੇ ਵੱਲ ਵੀ ਜਿਆਦਾ ਤੇ ਮੇਰੇ ਨਾਲ ਲਾਉਣਗੇ ਫਿਰ ਉਹਦੇ ਹੀ ਲਾਵਾਂਗੇ।
ਕੋਈ ਗੱਲ ਨਹੀਂ, ਆ ਜੇ ਸੜ ਤੇ ਆ ਦੇਣਾ ਆਏ ਆ ਨਾ ਤੇ ਸਾਰਿਆਂ ਦੇ ਬੁਢਾਪਾ ਆਉਣਾ, ਆਉਣੇ ਸਾਰਿਆਂ ਤੇ ਹੀ ਆ, ਉਦੋਂ ਪਤਾ ਲੱਗਣਾ। ਜ- ਚਲੋ ਅਸੀਂ ਕਿਹੜੇ ਅੱਖੀਂ ਵੇਖਣਾ ਵਾ, ਪਰ ਇਹ ਆ ਵੀ ਉਦੋਂ ਯਾਦ ਤੇ ਕਰਿਆ ਕਰੂ।
ਬੁਢਾਪਾ ਇਹਦੇ ਤੇ ਵੀ ਆਉਣਾ ਵਾ, ਇਹਦਾ ਪੁੱਤ ਵੀ। ਮੈਂ ਤੇ ਆਨੀ ਆ ਨਾ ਵੀ ਜੇ ਅਸੀਂ ਨਾ ਵੇਖਾਂਗੇ ਲੋਕ ਵੇਖਣਗੇ ਵੀ ਇਹਦੇ ਨਾਲ ਵੀ ਕੀ ਕੁਛ ਹੁੰਦਾ। ਉਹ ਦਾਦੀ ਬਾਬੇ ਦਾ ਸਗੋਂ ਹੋਇਆ ਮਰਦਾ ਵਾ ਤੇ ਇਹ ਲਾਗੇ ਨਹੀਂ ਨਾ ਲੱਗਣ ਦਿੰਦੀ। ਉਹ ਸਾਰੇ ਹੀ ਚੱਲ ਇਹਦੇ ਲੱਛਣ ਵੇਖਣ ਡਿਆ ਵਾ ਵੀ ਇਹ ਕੀ ਕਰਦੀ ਆਪਣੇ ਵੱਡਿਆਂ ਦੇ ਨਾਲ, ਤੇ ਉਹਨੇ ਵੀ ਇਹੋ ਕੁਛ ਹੀ ਕਰਨਾ ਮਨਾ।
ਪੜ੍ਹਾਈਆਂ ਹੀ ਕਿਤੇ ਉਹ ਪੁੱਠੀਆਂ ਸਿੱਖੀਆਂ ਵਾ, ਇਹਨੂੰ ਸਿੱਧਾ ਬੋਲਿਆ ਵੀ ਪੁੱਠਾ ਗਾੜੀਓ ਪੈਂਦੀ ਆ, ਭੱਜ ਕੇ ਜਾਨ ਕੱਢ ਲੈਂਦੀ ਆ, ਆਂਦਰਾ ਖਿੱਚ ਦਿੰਦੀ ਆ।
ਕਾਹਦੀਆਂ ਪੜ੍ਹਾਈਆਂ ਵਾ, ਉਹ ਆਪ ਹੀ ਬਥੇਰੀ ਜਾਣੀ ਜਾਣ ਵਾ, ਆਪ ਹੀ ਬਥੇਰਾ ਪੜ੍ਹੀ ਆ। ਸਾਰਾ ਦਿਨ ਤੇ ਫੋਨ ਤੇ ਲੱਗੀ ਰਹਿੰਦੀ ਆ ਵਿਹਲੀ, ਤੇ ਜੇ ਕੋਈ ਕੰਮ ਹੋਵੇ ਤੇ ਆਪੇ ਨਾ ਪੜ੍ਹਾਈਆਂ ਹੋਣ, ਸਾਰਾ ਦਿਨ ਕੰਮ 'ਚ ਰੁੱਝੀ ਰਵੇ।
ਚੱਲ ਫੇਰ ਮੈਂ ਹੁਣ ਔਖੀ ਸੌਖੀ ਬਣਾਉਣਾ, ਚਲੋ ਕੱਲ੍ਹ ਦੇਣਾ ਹੀ ਆ ਢਿੱਡ ਨੂੰ, ਕੀ ਕਰਨਾ ਫੇਰ ਹੁਣ।
ਚੱਲ ਰਹਿਣ ਦੇ, ਜੇ ਬਣਦੀ ਤੇ ਬਣਾ ਲਓ, ਨਹੀਂ ਤੇ ਰਹਿਣ ਦੇ, ਕੋਈ ਗੱਲ ਨਹੀਂ, ਮਰ ਨਹੀਂ ਚੱਲੇ ਅਸੀਂ। ਹਾਂ।
ਜੇ ਨਹੀਂ ਤੇ ਕਵਲ ਨੂੰ ਨਾ ਫੋਨ ਕਰੀਏ, ਚਾਰ ਦਿਨ ਆ ਜਾਵੇ। ਉਹ ਕਿਹੜੇ ਸਾਡਾ ਗੁੱਸੇ ਹੋਏ ਵੀ ਉਹਦੀ ਸੱਸ ਨੇ ਆਉਣ ਨਹੀਂ ਦੇਣਾ।
ਨਹੀਂ ਨਹੀਂ, ਉਹ ਤੇ ਜਦੋਂ ਫੋਨ ਕੀਤਾ ਤੇ ਉਹ ਤੇ ਐਡੀ ਜੱਟੀ ਚੰਗੀ ਆ, ਉਹਨੇ ਤੇ ਉਸੇ ਵੇਲੇ ਆਖਣਾ ਵੀ ਕੋਈ ਗੱਲ ਨਹੀਂ ਮੈਂ ਛੱਡ ਆਉਣੀ ਆ। ਸੱਸ ਉਹਦੀ ਦਾ ਪਤਾ ਕਿੰਨਾ ਚੰਗਾ ਸੁਭਾਅ ਵਾ, ਉਹਦੇ ਇੱਕ ਵਾਰੀ ਆਖਿਆ ਤੇ ਉਹਨੇ ਆਪ ਛੱਡ ਜਾਣਾ ਵਾ।
ਉਹੀ ਗੱਲ ਵੀ ਹੁਣ ਕੀ ਕਰਨਾ, ਟਾਈਮ ਤੇ ਪਾਸ ਕਰਨਾ ਪੈਣਾ ਬਈ।
ਮੈਂ ਤੇ ਆਂਦੀ ਚੱਲ ਕੀ ਉਹਨੂੰ ਵਿਚਾਰੀ ਨੂੰ ਸੱਦਣਾ ਰੋਜ਼ ਦਿਹਾੜੀ ਰਾਵਾਂ ਦੇ ਵਿੱਚ, ਤੇ ਚੱਲ ਖਰਿਆ ਮੈਂ ਕਾਇਮ ਹੋ ਹੀ ਜਾਵਾਂ। ਅੱਗੇ ਵੇਖ ਲਓ ਮਰਜ਼ੀ ਆਪਣੀ, ਜੋ ਕਰਨਾ ਕਰ ਲਓ, ਮੈਂ ਕੀ ਕਰ ਸਕਦੀ ਹਾਂ।
ਚੱਲ ਮੈਂ ਚਾਹ ਘੁੱਟ ਬਣਾ ਕੇ ਲਿਆਵਾਂ ਤੇ ਬਾਅਦ ਚ ਲਾਉਣਾ ਫੋਨ, ਜੇ ਚੁੱਕ ਲੈਣਗੇ ਠੀਕ, ਨਹੀਂ ਤੇ ਫਿਰ ਮੈਂ ਆਪ ਜਾ ਕੇ ਲੈ ਆਉਂਗਾ, ਕੀ ਕਰਨਾ ਫਿਰ।
ਚੱਲ ਵੇਖ ਲਓ ਫਿਰ, ਲਿਆਉਣਾ ਤੇ ਪੈਣਾ ਹੀ ਆ ਹੁਣ, ਦੋ ਦਿਨ ਰਹੂ ਫਿਰ ਛੱਡ ਆਇਓ।
ਆਹ ਲੈ ਚਾਹ ਲਿਆਂਦੀ ਮਸਾਂ ਹੀ ਬਣਾ ਕੇ, ਨਾ ਉੱਥੇ ਚੌਂਕੇ 'ਚ ਮੈਨੂੰ ਕੋਈ ਲੱਭਦਾ ਨਾ ਕੋਈ ਹੋਰ।
ਉਹ ਤੇ
ਮੈਂ ਅੱਜ ਤੇ ਮਾੜੀ ਮੋਟੀ ਬਣਾਤੀ, ਮੇਰੇ ਕੋ ਨਹੀਂ। ਹੁਣ ਸੱਦ ਲਾ ਕੁੜੀ ਨੂੰ ਤੇ।
ਚੱਲ ਅੱਛਾ, ਹੁਣ ਸੱਦਨੇ ਆ, ਫੋਨ ਕਰਦੀ ਆ, ਹੌਸਲੇ ਜੇ ਦੇ ਨਾਲ ਹੀ ਆ ਨਾ। ਆਏ ਲੈ ਮੈਂ ਠਾਲੀ ਮਾਸਾ ਕੁ।
ਉਹ ਉੱਠ ਖਲੋ, ਤੂੰ ਤੇ ਦਿਲ ਹੀ ਛੱਡਿਆ ਵਾ।
ਆਏ ਹਾਏ, ਦਿਲ ਕੀ ਛੱਡਿਆ ਵਾ, ਜੇ ਮੇਰੇ ਕੋ ਉੱਠ ਬਹਿ ਹੋਏ ਤੇ ਮੈਂ ਤੇ ਗੱਲ ਹੀ ਨਹੀਂ ਖਵਾਉਂਦੀ।
ਉਹ
ਲਾਉਣੀ ਆ ਉਹਨੂੰ ਫੋਨ ਤੇ ਪੁੱਛਣੀ ਆ ਕੀ ਆਂਦੀ ਆ, ਤੇ ਜੇ ਆਖੂਗੀ ਲੈ ਜਾਓ ਤੇ ਫਿਰ ਲੈ ਆਇਓ ਜਾ ਕੇ, ਤੇ ਜੇ ਨਹੀਂ ਤੇ ਫਿਰ ਵੇਖ ਲਿਓ।
ਨਹੀਂ, ਘਲਾ ਹੀ ਦੇਣੀ ਉਹਦੀ ਸੱਸ ਨੇ, ਕੋਈ ਗੱਲ ਨਹੀਂ ਕਿ ਲੈ ਆਉਂਗਾ ਜਾ ਕੇ, ਹੋਰ ਕੀ ਕਰਨਾ।
ਹਮ, ਹਾਏ, ਇਹਦਾ ਤਾਂ ਮੈਨੂੰ ਨੰਬਰ ਵੀ ਨਹੀਂ ਦੀਦਾ। ਚੁੱਕਣ ਹੀ ਨਹੀਂ ਡਈ।
ਹੈਲੋ।
ਹਾਂ ਪੁੱਤ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਵਾ?
ਹੋਰ ਸੁਣਾਓ? ਹਾਂਜੀ ਵਧੀਆ, ਤੁਸੀਂ ਦੱਸੋ ਆਪਣਾ।
ਆਪਣਾ ਵੀ ਠੀਕ ਠਾਕ ਵਾ। ਕੀ ਕਰਨ ਡਈ ਆ?
ਠੀਕ ਆ ਸਿਹਤ?
ਆਇਆ ਸਿੱਧਾ ਸੁੱਧਾ ਕਿੱਥੇ ਪੁੱਤ ਠੀਕ ਵਾ, ਤੈਨੂੰ ਪਤਾ ਹੀ ਆ।
ਕੀ ਹੋ ਗਿਆ?
ਆ ਸੱਟ ਲੱਗ ਗਈ ਓ।
ਹਾਏ, ਸੱਟ ਕਿੱਦਾਂ ਲਗਾ ਲਈ ਆ? ਆਪਣਾ ਧਿਆਨ ਰੱਖਿਆ ਕਰੋ।
ਧਿਆਨ ਤੇ ਬਥੇਰਾ ਰੱਖਦੀ ਆ, ਉਹ ਬੱਤੀ ਨਹੀਂ ਗਈ ਆਉਂਦੀ ਤੇ ਉਹ ਪਾਣੀ ਲੈਣ ਚੱਲ ਗਈ ਤੇ ਉਹ ਆ ਮੈਂ ਡਿੱਗ ਪਈ ਆ ਤੇ ਉਹ ਸੱਟ ਜ਼ਿਆਦਾ ਹੀ ਲੱਗ ਗਈ ਆ। ਪਤਾ ਨਹੀਂ ਹੁਣ ਚੂਲੇ ਤੇ ਲੱਗ ਗਈ ਕਿ ਲੱਤ ਤੇ ਲੱਗੀ, ਕਿੱਥੇ ਕਿੱਥੇ ਲੱਗੀ। ਉਹ ਹੁਣ ਲਿਆਂਦੇ ਤੇ ਹੈ ਟੀਕੇ ਲਵਾ ਕੇ ਤੇ ਪਰ ਅਜੇ ਫਰਕ ਨਹੀਂ ਪੈਣ ਡਿਆ। ਤੇ ਮੈਂ ਕਿਹਾ ਦਿਹਾੜੀ ਕਾ ਜਾਏਂਗੀ ਹੈਂ?
ਮੈਂ ਕਿਹਾ ਭਾਬੀ ਨੇ ਨੀ ਤੁਹਾਨੂੰ ਪੁੱਛਿਆ ਪੁੱਛਿਆ ਮਾਸਾ ਵੀ? ਸਾਹਮਣੇ ਤੇ ਵਿਹੜੇ ਵਿੱਚ ਤੁਰੇ ਫਿਰਦੇ ਆ, ਏਦਾਂ ਵੀ ਕੀ ਬੇਦਰਦ ਬੰਦਾ।
ਨੀ ਭੈਣੇ, ਕਿੱਥੇ ਭਾਬੀ ਪੁੱਛਦੀ, ਭਾਬੀ ਦਾ ਤੈਨੂੰ ਅੱਗੇ ਨਹੀਂ ਪਤਾ, ਹੋਰ ਮੈਨੂੰ ਲੱਗੀ ਆ ਸਤਾਉਣ। ਭਾਬੀ ਵੱਲ ਤੇ ਘੁੱਟ ਚਾਹ ਡੈਡੀ ਤੇਰੇ ਨੇ ਆਖਿਆ ਸੀ ਵੀ ਬਣਾ ਦੇ ਉਹਨੂੰ, ਮੇਰਾ ਜੀ ਨੂੰ ਕੋ ਹੋਣ ਡਿਆ ਸੀ ਤੇ ਉਹਨੇ ਬੱਤੀ ਬੱਤੀ ਗੱਲਾਂ ਸੁਣਾਈਆਂ ਵਾ ਗਾੜੀਆਂ ਤੇ ਫੇਰ ਉਤਾਂ ਹੀ ਮੁੜ ਕੇ ਤੇ ਆ ਗਿਆ ਵਾ।
ਤੇ ਹੁਣ ਫਿਰ ਤੁਹਾਡਾ ਕੀ ਇਰਾਦਾ ਵੀ ਮੈਂ ਆਵਾਂ?
ਮੈਂ ਆਖਣ ਡਈ ਜੇ ਆ ਜੇ ਦਿਹਾੜੀ ਤੇ ਆਪਣੀ ਮੰਮੀ ਨੂੰ ਪੁੱਛ ਹਾਂ, ਜੇ ਆਖਣਗੇ ਤੇ ਫੇਰ ਨਾ ਉਹ ਡੈਡੀ ਤੇਰਾ ਆਣ ਕੇ ਤੇ ਲੈ ਆਉਂਦਾ ਵਾ। ਜੇ ਤੇ ਅਭੀ ਛੱਡ ਜੂ ਤਾਂ ਵੀ ਠੀਕ ਵਾ, ਤੇ ਜੇ ਨਾ ਤੇ ਫੇਰ ਡੈਡੀ ਲੈ ਜੂ ਆਣ ਕੇ।
ਕੋਈ ਨੀ, ਮੈਂ ਨਾ ਮੰਮੀ ਨਾਲ ਸਲਾਹ ਕਰਕੇ ਤੇ ਤੁਹਾਨੂੰ ਫੋਨ ਕਰਦੀ ਆ। ਜੇ ਨਾ ਹੋਊਗਾ ਤੇ ਫਿਰ ਮੈਨੂੰ ਬੱਸੇ ਚੜਾ ਦੇਣਗੇ ਤੇ ਅੱਡੇ ਤੋਂ ਗੱਡੀ ਲੈ ਜੂਗੀ। ਪਰ ਪਹਿਲਾਂ ਮੈਂ ਮੰਮੀ ਨਾਲ ਸਲਾਹ ਕਰਕੇ ਫਿਰ ਤੁਹਾਨੂੰ ਦੱਸਦੀ ਆ।
ਚੱਲ ਕੋਈ ਗੱਲ ਨੀ ਪੁੱਤ, ਸਲਾਹ ਕਰ ਲਾ। ਮੇਰਾ ਤੇ ਜੀ ਨਹੀਂ ਉਦਾਂ ਕਰਨ ਡਿਆ ਵੀ ਫੋਨ ਕਰਾਂ, ਮੈਂ ਕਿਹਾ ਆਖਣਾ ਰੋਜ਼ ਦਿਹਾੜੀ ਰਾਵਾਂ ਦੇ ਵਿੱਚ, ਤੇ ਹੁਣ ਔਖ- ਔਖੀ ਹੋ ਕੇ ਮੈਂ ਕੀਤਾ ਈ।
ਮੈਂ ਤੁਹਾਨੂੰ ਚੰਗਾ।
ਚੱਲ ਦੱਸੀ ਮੇਰੀ ਧੀ ਫਿਰ। ਚੰਗਾ। ਕੁੜੀ ਆਂਦੀ ਆ ਆਂਦੀ ਮੈਂ ਦੱਸਣੀ ਆਪਣੀ ਮੰਮੀ ਨਾਲ ਸਲਾਹ ਕਰਕੇ, ਤੇ ਅਗਲੀ ਨੇ ਘਰ ਵੀ ਪੁੱਛਣਾ ਹੋਇਆ, ਹੁਣ ਏਦਾਂ ਵੀ ਕਿੱਦਾਂ ਛੇਤੀ ਨਾਲ ਤੁਰ।
ਨਹੀਂ, ਹੋਰ ਕੋ ਆਪਣੀ ਵੀ ਸੱਸ ਨੂੰ ਪੁੱਛਣਾ ਹੀ ਪੈਣਾ ਵਾ, ਹੋਰ ਤੋਂ ਬਿਨਾਂ ਕਿੱਦਾਂ ਉਹਨੂੰ ਵਿਚਾਰੀ ਨੇ ਆ ਜਾਣਾ ਵਾ।
ਹਾਂ, ਮੈਂ ਤੇ ਕਿਹਾ ਵੀ ਜੇ ਅਭੀ ਛੱਡ ਜੂ ਤਾਂ ਵੀ ਠੀਕ, ਜੇ ਨਾ ਤੇ ਚੱਲ ਡੈਡੀ ਤੇਰਾ ਲੈ ਜੂ। ਆਂਦੀ ਵੇਖਣੀ, ਨਹੀਂ ਤੇ ਆਖਣੀ ਮੰਮੀ ਨੂੰ ਬੱਸੇ ਬਾਲ ਦੂਗੀ।
ਚੱਲ ਆਉਂਦਾ ਫੋਨ, ਲੱਗ ਜਾਂਦਾ ਪਤਾ।
ਚਲੋ ਠੀਕ ਵਾ।
ਕਵਲ, ਕਿਹਦਾ ਫੋਨ ਆਉਣ ਡਿਆ ਸੀ?
ਹਾਂਜੀ। ਪਿੰਡੋਂ ਹੀ ਮੰਮੀ ਦਾ ਫੋਨ।
ਕੀ ਗੱਲ ਸੀ?
ਗੱਲ ਗੁੱਲ ਕਾਦੀ ਹੋਣੀ ਮੰਮੀ ਜੀ, ਕਿਸਮਤ ਮਾੜੀ ਵਿਚਾਰਿਆਂ ਦੀ, ਤਿਲਕ ਕੇ ਡਿੱਗ ਗਈ ਆ ਮੰਮੀ ਤੇ ਸੱਟ ਆਖਣ ਡੇ ਜ਼ਿਆਦਾ ਲੱਗ ਗਈ ਆ।
ਹੂੰ ਹੂੰ ਤੇ ਹੁਣ?
ਹੁਣ ਕੀ ਹੁਣ ਆਖਣ ਡੇ ਆ ਵੀ ਆ ਵੀ ਭਾਬੀ ਨੇ ਤੇ ਪੁੱਛਿਆ ਹੀ ਨਹੀਂ ਉਹਨਾਂ ਨੂੰ ਤੇ।
ਤੇ ਵੇਖ ਲਾ ਓਦਾਂ ਰਾਜ ਦੀ ਇੰਨੀ ਕਿੰਨੀ ਮੂਰਖ ਮੱਤ ਵੀ ਉਹੋ ਹੀ ਤੇਰੇ ਹੁਣ ਮਾਂ ਪਿਓ ਵਾ ਤੇ ਤੂੰ ਉਹਨਾਂ ਨੂੰ ਰੋਟੀ ਪਾਣੀ ਚਾਹ ਪਾਣੀ ਦੇ, ਤੇ ਉਹ ਬਜ਼ੁਰਗ ਕਿੱਥੇ ਹੱਥ ਲੂ ਕੇ ਰੋਟੀਆਂ ਖਾਣ, ਅੱਗੇ ਵੀ ਬਥੇਰੇ ਉਹਨਾਂ ਹੱਥ ਲੂਏ ਆ। ਤੇ ਨਹੀਂ ਤੇ ਏਦਾਂ ਕਰ, ਤੂੰ ਫੇਰ ਚੱਲ ਜਾ ਪੁੱਤ।
ਆਹੋ ਮੰਮੀ ਜੀ, ਕੋਈ ਨਹੀਂ, ਮੈਂ ਤੇ ਚੱਲ ਜੂੰਗੀ, ਤੇ ਓਦਾਂ ਵੇਖ ਲਓ ਹਾਂ, ਜ਼ਮੀਨਾਂ ਸਾਂਭਣ ਨੂੰ ਪੁੱਤ ਵਾ ਤੇ ਮਾਂ ਪਿਓ ਸਾਂਭਣ ਨੂੰ ਧੀਆਂ।
ਤੇ ਧੀਆਂ ਹੈਂ।
ਤੇ ਮੈਨੂੰ ਤਾਂ ਹੁਣ ਜਾਣਾ ਹੀ ਪੈਣਾ ਜੇ ਕਹਿਣ ਡਏ ਆ, ਤੇ ਮੈਂ ਕਿਹਾ ਮੈਂ ਇੱਕ ਵਾਰੀ ਮੰਮੀ ਦੀ ਸਲਾਹ ਲੈ ਲਾਂ ਤੇ ਫੇਰ ਤੁਹਾਨੂੰ ਦੱਸਦੀ ਆ।
ਨਹੀਂ ਕੋਈ ਨਹੀਂ, ਤੂੰ ਚੱਲ ਜਾ, ਤੂੰ ਇਹੋ ਜਿਹੀ ਸਲਾਹ ਲੈਣ ਦੀ ਕੋਈ ਲੋੜ ਨਹੀਂਗੀ, ਇੱਥੇ ਤੇ ਮੈਂ ਕੰਮ ਕਰ ਹੀ ਲੈਣਾ ਵਾ। ਤੇ ਜੇ ਅਭੀ ਸਗੋਂ ਮੇਰੇ ਕੋਲ ਰਹੂਗਾ ਤੇ ਚੱਲ ਅਸੀਂ ਚੰਗੇ ਦੋਵੇਂ ਮਾਂ ਪੁੱਤ, ਤੇ ਜੇ ਜਾਣਾ ਤੇ ਵੇਖ ਲਿਓ, ਇਹ ਤੁਸੀਂ ਆਪਣੀ ਸਲਾਹ ਕਰ ਲਓ ਤੇ ਹੀਰੇ ਨਾਲ ਫੋਨ ਤੇ ਗੱਲ ਕਰ ਲਈ ਕੀ ਆਂਦਾ।
ਨਹੀਂ, ਉਹਨਾਂ ਦਾ ਫੋਨ ਤੇ ਹਜੇ ਠਹਿਰ ਕੇ ਆਉਣਾ, ਕੋਈ ਨਹੀਂ, ਤੁਸੀਂ ਆਪ ਹੀ ਦੱਸ ਦਿਓ।
ਓਦਾਂ ਉਹਨੇ ਤੇ ਕੁਛ ਨਹੀਂ ਕਹਿਣਾ। ਆਹੋ।
ਤੇ ਫਿਰ ਮੈਂ ਜਾਊਂਗੀ ਕਿੱਦਾਂ?
ਮੈਂ ਪੁੱਤ ਤੈਨੂੰ ਬੱਸੇ ਚੜਾ ਕੇ ਆਉਂਗੀ ਇੱਥੋਂ।
ਓਦਾਂ ਮੈਂ ਕਦੀ ਗਈ ਤੇ ਹੈ ਨੀ ਗੀ ਬੱਸੇ।
ਤੇ ਕੋਈ ਨਹੀਂ, ਆਪਣੇ ਡੈਡੀ ਨੂੰ ਫੋਨ ਕਰਦੀ, ਗਾੜੀਆਂ ਤੇਰਾ ਡੈਡੀ ਲੈ ਜਾਊ ਤੇ ਦੋਜੀ ਪੈਸੇ ਦੇ ਕੇ ਗਿਆ ਤੇ ਤੈਨੂੰ ਮੈਂ ਦੇ ਦੂੰਗੀ।
ਮੰਮੀ ਜੀ, ਤੁਸੀਂ ਇੰਨੇ ਚੰਗੇ ਆ ਨਾ, ਤੁਸੀਂ ਉਸੇ ਵੇਲੇ ਹਾਂ ਕਰਦੀ ਆ।
ਤੇ ਪੁੱਤ ਹੁਣ ਮਾਂ ਪਿਓ ਵਾ ਤੇ ਉਹਨਾਂ ਨੂੰ ਦੱਸ ਰੋਟੀ ਪਾਣੀ ਪਕਾ ਕੇ ਦੇਣਾ ਨੀ, ਜੇ ਉਹਦੇ ਵਿਚਾਰੇ ਦੇ ਸੱਟ ਲੱਗੀ ਆ ਤੇ ਫਿਰ ਕੀ ਆ।
ਚੱਲ ਠੀਕ ਆ ਮੰਮੀ ਜੀ, ਹੋਵਾਂ ਫਿਰ ਮੈਂ ਤਿਆਰ?
ਆਹ ਤੂੰ ਹੋ ਤੇ ਕੋਈ ਨਹੀਂ, ਤੈਨੂੰ ਮੈਂ ਉੱਥੇ ਬੱਸੇ ਚੜਾਉਣੀ ਆ ਤੇ ਆਪਣੇ ਡੈਡੀ ਨੂੰ ਫੋਨ ਕਰੀ ਤੇ ਅੱਗੇ ਤੇਰਾ ਡੈਡੀ ਲੈ ਜਾਊਗਾ।
ਮੇਰਾ ਤੇ ਆਪ ਸੁਣ ਕੇ ਜਿੱਦਾਂ ਨਾ ਬੀਪੀ ਘਟ ਗਿਆ ਵਾ, ਨਾਲ ਹੀ ਸਰੀਰ ਕਿਤੇ ਕੰਮ ਨਹੀਂ ਕਰਨ ਡਿਆ।
ਤੇ ਪੁੱਤ ਮਾਂ ਪਿਓ ਦਾ ਦੁੱਖ ਬੜਾ ਹੁੰਦਾ ਧੀਆਂ ਨੂੰ, ਉਹ ਤੇ ਮੂਰਖ ਵਾ, ਜੇ ਮੂਰਖ ਨਾ ਹੁੰਦੀ ਤੇ ਉਹਨਾਂ ਨੂੰ ਰੋਟੀ ਪਾਣੀ ਦਿੰਦੀ, ਉਹਨਾਂ ਨੂੰ ਕੀ ਲੋੜ ਸੀ ਤਰਲੇ ਲੈਣ ਦੀ, ਧੀ ਨੂੰ ਫੋਨ ਕਰਨ ਦੀ।
ਮੇਰੇ ਮਾਂ ਪਿਓ ਦੀ ਤੇ ਸਾਰੀ ਉਮਰ ਏਦਾਂ ਹੀ ਲੰਘ ਚੱਲੀ ਆ।
ਤੇ ਪੈਲੀਆਂ ਲੈਣ ਨੂੰ ਵੇਖੀ ਕੱਲ ਨੂੰ ਮਗਰ ਮਗਰ ਮੁੜ ਕੇ ਤੁਰੇ ਫਿਰਨਾ।
ਮੰਮੀ ਲੱਗਦਾ ਰਸੋਈ 'ਚ ਡੇ ਆਪਣਾ ਕੰਮ ਕਰਨ। ਦਾਦੀ ਹੁਣਾਂ ਪੁੱਛ ਜਾਂਦਾ, ਦਾਦੀ ਠੀਕ ਵਾ ਹੁਣ? ਮੰਮੀ ਅਜੇ ਟਾਈਮ ਲੱਗ ਜਾਣਾ ਲੱਗਦਾ, ਰਸੋਈ 'ਚ ਡੇ ਆ ਕੁ ਬਣਾਉਣ। ਇੱਦਾਂ ਕਰਦਾ, ਦਾਦੀ ਨੂੰ ਪੁੱਛ ਹੀ ਆਉਣਾ ਹਾਲ ਚਾਲ। ਦਾਦੀ ਠੀਕ ਜੀ ਹੁਣ?
ਠੀਕ ਵਾ ਪੁੱਤ, ਆ ਜਾ ਬਹਿ ਜਾ।
ਤੇ ਬਾਹਰ ਗਿਆ ਸੀ ਮੁੰਡਿਆਂ ਨਾਲ ਖੇਡਣ।
ਕਿੱਥੋਂ ਆਇਆ ਵਾ?
ਤੇ ਡਿੱਗ ਕਿੱਦਾਂ ਗਏ?
ਚ ਪੁੱਤ ਮੈਂ ਪਾਣੀ ਦੀ ਬਾਲਟੀ ਲਈ ਆਉਣ ਡਈ ਤੇ ਮੈਨੂੰ ਠੇਡਾ ਲੱਗ ਗਿਆ ਤੇ ਮੈਂ ਡਿੱਗ ਪਈ ਆ।
ਨਹੀਂ, ਪਾਣੀ ਤੁਸੀਂ ਕਿੱਥੋਂ ਲਿਆਉਂਦੇ? ਪਾਣੀ ਤੇ ਤੁਹਾਡੇ ਇੱਥੇ ਲੱਗ ਗਿਆ ਹੈਗਾ ਸੀ।
ਪਾਣੀ ਤੇ ਹੈਗਾ ਸੀ ਪੁੱਤ, ਅਜੇ ਮੋਟਰ ਉਹ ਰੱਖੀ ਨੀ ਨਾ ਟੈਂਕੀ ਤੇ ਬੱਤੀ ਬੰਦ ਸੀਗੀ ਤੇ ਪਾਣੀ ਮੁੱਕ ਗਿਆ ਸੀਗਾ।
ਹਾਂ।
ਮੈਂ ਕਿਹਾ ਚੱਲ ਕੋਈ ਨੀ ਰਖਾ ਹੀ ਲੈਣ, ਬਾਹਰੋਂ ਪਾਣੀ ਲਿਆਈ ਹਾਂ ਕਿਸੇ ਦੇ ਘਰੋਂ।
ਤੇ ਮੈਨੂੰ ਦੱਸ ਦਿੰਦੇ, ਮੈਂ ਲੈ ਦਿੰਦਾ ਤੁਹਾਨੂੰ ਪਾਣੀ।
ਤੇਰੀ ਮਾਂ ਨੇ ਉਸੇ ਵੇਲੇ ਲਿਆਉਣ ਦੇਣਾ ਸੀਗਾ।
ਪਤਾ ਵੀ ਹੈਗਾ ਉਹਦਾ। ਹੁਣ ਪ- ਸੁਣ ਲਾ ਉਹਦੀ ਗੱਲ, ਚਾਹ ਨੂੰ ਮੇਰਾ ਜੀ ਕਰਨ ਡਿਆ ਏ, ਚਾਹ ਘੁੱਟ ਤੇਰਾ ਡੈ- ਪ- ਪਾਪਾ ਆਂਦਾ ਵੀ ਮੈਂ ਬਣਵਾ ਲਿਆਉਣਾ ਰਾਜ ਕੋਲੋਂ, ਤੇ ਉਹਨੇ ਠੋਕ ਕੇ ਜਵਾਬ ਦਿੱਤਾ ਵਾ, ਆਂਦੀ ਮੇਰੇ ਕੋਲ ਨਹੀਂ ਬਣਦੀ ਬੁਣਦੀ, ਜਾ ਕੇ ਤੇ ਬਣਾਓ।
ਮੈਨੂੰ ਕਹਿ ਦਿੰਨੇ, ਮੈਂ ਬਣਾ ਕੇ ਦੇ ਦਿੰਨਾ।
ਤੂੰ ਪੁੱਤ ਸਾਹਮਣੇ ਦਿਖਿਆ ਨਹੀਂ, ਤੂੰ ਬਣਾ ਕੇ ਦੇ ਦਿੰਦਾ ਤੇ ਫੇਰ ਉਹਦੇ ਕੋਲ ਝਿੜਕਾਂ ਖਾਂਦਾ, ਪਤਾ ਵੀ ਤੈਨੂੰ ਹੈਗਾ ਉਹਦਾ।
ਚਲੋ ਕੋਈ ਗੱਲ ਨਹੀਂ ਦਾਦੀ, ਇੱਕ ਦਿਨ ਹੋਰ ਖਾ ਲੂੰਗਾ ਝਿੜਕਾਂ, ਕੀ ਹੋ ਜਾਊਗਾ।
ਨਹੀਂ ਪੁੱਤ, ਹੁਣ ਤੇਰੀ ਭੂਆ ਨੂੰ ਫੋਨ ਕੀਤਾ ਵਾ ਤੇ ਉਹ ਆਂਦੀ ਸੀਗੀ ਵੀ ਮੈਂ ਆਪਣੀ ਸੱਸ ਨੂੰ ਪੁੱਛ ਕੇ ਨਾ ਤੇ ਫੇਰ ਮੈਂ ਦੱਸਣੀ ਆ, ਤੇ ਖਰਿਆ ਉਹ ਆ ਹੀ ਜਾਵੇ, ਫੇਰ ਉਹਨੂੰ ਲੈ ਆਉਂਦੇ ਆ ਚਾਰ ਦਿਨ।
ਚਲੋ ਚਲੋ ਵੇਖ ਲਓ, ਆ ਜਾਣਗੇ ਦੱਸ ਦਿੰਨੇ, ਮੈਂ ਤੁਹਾਨੂੰ ਲੈ ਦੇਣਾ ਚਾਹ ਬਣਾ ਕੇ।
ਨਹੀਂ ਨਹੀਂ, ਚਾਹ ਨਹੀਂ, ਹੁਣ ਪੀ ਲਈ ਆ ਚਾਹ ਤੇ ਪੁੱਤ, ਚਾਹ ਦੀ ਨਹੀਂ ਲੋੜ, ਇੰਨਾ ਹੀ ਬੜਾ ਤੂੰ ਹਾਲ ਚਾਲ ਪੁੱਛ ਲਿਆ ਵਾ। ਜੇ ਤੈਨੂੰ ਉਹਨੇ ਵੇਖ ਲਿਆ ਕਿਤੇ ਝਿੜਕਾਂ ਨਾ ਦਵੇ ਪੁੱਤ।
ਹਾਂ, ਕਿੱਦਾਂ ਨਾ ਦਾਦੀ ਦੇ ਸਰਾਣੇ ਚੜ ਕੇ ਖਲੋਤਾ ਵਾ, ਇਹਨੂੰ ਮੈਂ ਆਵਾਜ਼ ਮਾਰਨਾ। ਜਸ਼ਨ, ਜਸ਼ਨ, ਇਧਰ ਆ, ਗੱਲ ਸੁਣ ਮੇਰੀ।
ਕੁਝ ਨਹੀਂ ਹੁੰਦਾ ਦਾਦੀ, ਮੈਂ ਕਿਹੜੀਆਂ ਪਹਿਲੀ ਵਾਰ ਝਿੜਕਾਂ ਖਾਣੀਆਂ ਵਾ। ਲਓ ਮਾਰ ਲਈ ਜੇ ਆਵਾਜ਼, ਹੁਣ ਮੇਰੀ ਅੱਜ ਨਹੀਂ ਖੈਰ।
ਚੱਲ ਪੁੱਤ ਕੋਈ ਨਹੀਂ, ਜਾ ਮੇਰਾ ਪੁੱਤ, ਹੁਣ ਜੋ ਹੋਊ ਵੇਖੀ ਜਾਊ।
ਤੁਸੀਂ ਆਪਣਾ ਖਿਆਲ ਰੱਖਿਓ, ਮੈਂ ਜਾਣਾ ਵਾ।
ਕੋਈ ਨਹੀਂ, ਵੇਖ ਲਓ ਜੇ ਮੁੰਡਾ ਲਾਗੇ ਆ ਹੀ ਗਿਆ ਤੇ ਕੀ ਹੋ ਗਿਆ, ਕਿਤੇ ਜਰਿਆ ਹੀ ਨਹੀਂ ਗਿਆ, ਉਸੇ ਵੇਲੇ ਹੀ ਆਵਾਜ਼ ਮਾਰ ਲਈ ਆ ਵੀ ਜਸ਼ਨ ਆ ਜਾ ਛੇਤੀ ਨਾਲ। ਹੁਣ ਵੇਖ ਵਿਚਾਰਾ ਕਿੱਦਾਂ ਡਰਦਾ ਡਰਦਾ ਗਿਆ ਵਾ।
ਕੰਤੋਂ ਕੋਈ ਮਾੜੇ ਕਰਮ ਕਰ ਲਏ ਆ ਅਸੀਂ, ਉਹ ਜਿਹੜਾ ਹੁਣ ਅਸੀਂ ਨਾ ਉਹ ਭੁਗਤਣ ਡਏ ਆ ਤੇ ਸਾਡੇ ਗਾੜੀ ਆਉਣ ਡੀਆਂ ਵਾ।
ਕੀ ਪਤਾ ਕੋਈ ਕੀਤਾ ਤਾਂ ਨਹੀਂ, ਕੋਈ ਪਿਛਲੇ ਯੁੱਗ ਦਾ ਨਾ ਕਿਤੇ ਹੋਇਆ ਹੋਏ ਜਿਹੜਾ ਸਾਡੇ ਗਾੜੀ ਆਉਣ ਡਿਆ ਵਾ। ਆਪਣੇ ਆਪ ਤੇ ਨਹੀਂ ਹੋਣਾ ਹੀ ਕੀਤਾ ਕੋਈ ਜੋ ਉਹ ਗੱਲ ਵੀ ਅਸੀਂ ਤੇ ਆਖ ਦਿੰਨੇ ਵੇਖ ਕੇ ਤੁਰੀਦਾ ਵਾ ਵੀ ਕਿਤੇ ਥੱਲੇ ਪੈਰ ਦੇ ਕੀੜੀ ਵੀ ਨਾ ਆਵੇ।
ਹਾਂਜੀ ਮੰਮੀ, ਆਵਾਜ਼ ਮਾਰੀ ਸੀ?
ਆਵਾਜ਼ ਤੇ ਮੈਂ ਤੈਨੂੰ ਮਾਰੀ ਸੀ ਤੇ ਤੈਨੂੰ ਸੁਣਦਾ ਨਹੀਂ ਹੁੰਦਾ? ਤੈਨੂੰ ਮੈਂ ਕਿੰਨੀ ਵਾਰੀ ਵੀ ਕਹਿੰਦੀ ਹੁੰਦੀ ਆ ਕਿ ਤੂੰ ਉੱਥੇ ਨਾ ਜਾਇਆ ਕਰ, ਨਾ ਜਾਇਆ ਕਰ, ਤੂੰ ਹਟਦਾ ਹੈ ਨਹੀਂਗਾ, ਉਹਨਾਂ ਦੇ ਗਾਉਂ ਤੋਂ ਲੱਥਦਾ ਨਹੀਂਗਾ। ਤੇ ਮੈਂ ਤੇਰੇ ਗਿੱਟੇ ਅੱਗੇ ਵਰਗੂ ਸੇਕ ਦੇਣੀ, ਤੈਨੂੰ ਮੈਂ ਇਸੇ ਕਰਕੇ ਨਾਨਕੇ ਕੱਢਿਆ ਸੀ, ਤੂੰ ਉੱਥੇ ਉੱਜੜਿਆ ਰਹੇਗਾ। ਤੂੰ ਫੇਰ ਭੱਜ ਕੇ ਭੂਆ ਕਾ ਗਿਆ, ਉੱਥੋਂ ਮੈਨੂੰ ਫੇਰ ਇੱਥੇ ਲਿਆਉਣਾ ਪੈ ਗਿਆ ਵਾ।
ਮੰਮੀ ਜੀ, ਦਾਦੀ ਦੇ ਸੱਟ ਲੱਗੀ ਸੀ, ਮੈਂ ਚੱਲ ਪਤਾ ਲੈ ਆਉਣਾ ਵਾ, ਤੁਸੀਂ ਤੇ ਮੈਨੂੰ ਵੱਢਣ ਹੀ ਪੈਣ ਡੇ ਆ ਗਾੜੀਆਂ।
ਤੇ ਲੱਗੀ ਰਹਿਣ ਦੇ ਸੱਟ, ਸੱਟ ਉਹਦੇ ਕੋਈ ਅੱਜ ਆਲੋ ਕਰ ਲੱਗੀ ਆ, ਜ਼ਬਾਨ ਤੋਂ ਉਹਦੀ ਐਡੀ ਚੱਲਦੀ ਆ, ਸੱਟ ਲੱਗੀ ਵਾ ਸਗੋਂ ਮੰਜੇ ਤੇ ਦਿਹਾੜੀ ਬਹਿ ਜੂਗੀ। ਮਾਂ ਤੇਰੇ ਤੇ ਰੋਜ਼ ਲੜਨ ਆ ਜਾਂਦੀ ਉਹ ਤੀਜੇ ਦਿਨ।
ਮੰਮੀ ਜੀ, ਉਹ ਕਿਦੋਂ ਲੜਦੇ ਆ? ਲੜਨ ਤੇ ਤੁਸੀਂ ਜਾਂਦੇ ਆ ਉਹਨਾਂ ਨਾਲ।
ਮੈਂ ਉਹਨਾਂ ਦੇ ਘਰ ਲੜਨ ਜਾਂਦੀ? ਲੜਨ ਤੋਂ ਮੇਰੇ ਘਰ ਆਉਂਦੇ ਇੱਥੇ। ਤੈਨੂੰ ਪਤਾ ਹੋਵੇ ਨਾ ਕਿ ਗੱਲ ਦਾ ਤਾਂ ਤੈਨੂੰ ਲੱਗ ਜੇ ਪਤਾ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਬਾਹਰ ਨਿਆਣਿਆਂ ਨੇ ਖੇਡ ਲਿਆ ਤੇ ਰੋਟੀ ਖਾ ਲਈ ਤੇ ਮੋਬਾਈਲ ਫੜ ਲਿਆ ਤੇ ਲੰਮੇ ਪੈ ਗਏ ਤੇ ਸੌਂ ਲਿਆ, ਇਹੋ ਕੁਝ ਹੀ ਆ, ਹੋਰ ਨਹੀਂ ਤੇਰੇ ਵਿੱਚ ਕੁਝ ਵੀ ਹੈਗਾ।
ਮੰਮੀ ਜੀ, ਅੱਗੇ ਕਿਹੜਾ ਤੁਸੀਂ ਘਰੋਂ ਬਾਹਰ ਨਿਕਲ ਦਿੰਦੇ ਆ? ਮੈਂ ਮਾਹੋਂ ਅੱਜ ਗਿਆ ਵਾਂ ਯਾਰਾਂ ਦੋਸਤਾਂ ਨਾਲ ਖੇਡਣ, ਉਹ ਵੀ ਪੁੱਛਣ ਦੇ ਸੀ ਇੰਨੇ ਦਿਨ ਕਿੱਥੇ ਗਿਆ ਸੀ, ਮੈਂ ਕਿਹਾ ਵਾਂਢੇ ਗਿਆ ਸੀ।
ਇੰਨਾ ਹੀ ਮਾਇਆ ਜੋਗਾ ਵਾਂ, ਤਾਂ ਹੀ ਤੈਨੂੰ ਅੰਦਰ ਵਾੜ ਕੇ ਰੱਖਦੀ ਆ, ਬਾਹਰ ਨਹੀਂ ਨਿਕਲਣਾ ਚਾਹੀਦਾ।
ਬੂਹਾ ਮਿਲ ਜਾ, ਨਹੀਂ ਨਿਕਲਦਾ ਫਿਰ।
ਫੋਨ ਪਤਾ ਨਹੀਂ ਕਿਹਦਾ ਆਉਣ ਡਿਆ ਵਾ, ਵੇਖਾਂ ਭਲਾ।
ਹੈਲੋ।
ਜੀ ਪੁੱਛ ਲਿਆ ਮੰਮੀ ਕਹਿੰਦੀ ਚੱਲ ਜਾ ਚੱਲ ਚਾਰ ਦਿਨ, ਤੇ ਮੈਂ ਫਿਰ ਬੱਸੇ ਹੀ ਆ ਜਾਣਾ, ਕਹਿੰਦੇ ਬੱਸੇ ਚੜਾ ਦਿੰਦੇ ਆ।
ਅੱਛਾ।
ਤੇ ਡੈਡੀ ਨੂੰ ਤੁਸੀਂ ਘਲਾ ਦਿਓ ਅੱਡੇ ਤੇ ਲੈਣ ਵਾਸਤੇ।
ਅੱਡੇ 'ਚ ਘਲਾ ਦੂੰਗੀ, ਕੋਈ ਨਹੀਂ, ਦਸ ਕੁ ਮਿੰਟ ਹਟ ਕੇ ਘਲਾਉਣੀ ਆ।
ਆਹੋ ਕੋਈ ਨੀ, ਭਾਵੇਂ ਪੰਦਰਾਂ ਵੀਹ ਮਿੰਟ ਵੀ ਲੱਗ ਜਾਣ ਵੀ, ਅਜੇ ਕੋਈ ਨੀ, ਅਸੀਂ ਘਰੋਂ ਜਾਣਾ ਵਾ।
ਅੱਛਾ ਅੱਛਾ।
ਹਾਂ, ਅੱਧੇ ਕੁ ਘੰਟੇ ਤੱਕ।
ਚੱਲ ਆ ਜਾਂਦੇ ਅੱਧੇ ਕੁ ਘੰਟੇ ਤੱਕ, ਪੱਠੇ ਪੁੱਠੇ ਪਾ ਲੈਂਦੇ ਉਹਨਾਂ ਚਿਰ।
ਅੱਛਾ, ਸੋਕਰੀ ਆਉਣ ਲੱਗੀ ਆ। ਕੋਈ ਨੀ, ਆ ਜਾ ਕਵਲ ਕੋਰੇ, ਤੇਰੀ ਤੇ ਮੈਂ ਇਹੋ ਜਿਹੀ ਭੂਤ ਨਹੀਂ ਭੁਲਾਉਂਗੀ, ਤੂੰ ਤੇ ਪੇਕਿਆਂ ਵੱਲ ਨੂੰ ਮੂੰਹ ਨਾ ਕਰੇਂਗੀ, ਜਿਹੜੀ ਸਹੁਰੇ ਜਾ ਕੇ ਨਾ ਬੇਬੇ ਬਾਪੂ ਦੇ ਗੁਣ ਗਾਉਂਦੀ ਰਹਿਨੀ ਆ, ਮੇਰੀ ਮੰਮੀ, ਮੇਰਾ ਡੈਡੀ ਪਤਾ ਨਹੀਂ ਉੱਥੇ ਕੀ ਕਰਦਾ ਹੋਣਾ ਵਾ। ਹੁਣ ਤੇ ਤੂੰ ਨਾ ਬੇਬੇ ਬਾਪੂ ਦੀ ਨਜ਼ਰਾਂ 'ਚ ਵੀ ਬੁਰੀ ਬਣੇਗੀ। ਵੇਹਨੇ ਆ ਸਹੁਰਿਆਂ ਜੋਗੀ ਰਹਿਨੀ ਤੇ ਜਾਂ ਪੇਕਿਆਂ ਜੋਗੀ ਰਹਿਨੀ ਆ।
ਤੁਸੀਂ ਏਦਾਂ ਕਰੋ, ਪੱਠੇ ਪਾ ਲਓ, ਆਹ ਕੁੜੀ ਦਾ ਫੋਨ ਆ ਗਿਆ ਈ ਓ, ਤੇ ਉਹ ਆਂਦੀ ਵੀ ਫਿਰ ਮੈਨੂੰ ਇੱਥੋਂ ਅੱਡੇ ਚੋਂ ਆਣ ਕੇ ਤੇ ਲੈ ਜੇ, ਮੈਂ ਬੱਸੇ ਬਹਿ ਜਾਣਾ ਵਾ।
ਹਾਂਜੀ ਚਲੋ।
ਕੋਈ ਨੀ, ਮੈਂ ਪੱਠੇ ਪਾ ਲਵਾਂ ਡੰਗਰਾਂ ਨੂੰ ਤੇ ਮੈਂ ਫਿਰ ਜਾ ਕੇ ਲੈ ਆਉਣਾ ਅੱਡੇ ਚੋਂ।
ਆਂਦੀ ਅੱਧੇ ਕੁ ਘੰਟੇ ਬਾਅਦ ਆਵੇ, ਬਹੁਤਾ ਵੀ ਆਣ ਕੇ ਕਿੰਨਾ ਕੁ ਚਿਰ ਖਲੋਤਾ ਰਹੂਗਾ।
ਕੋਈ ਨੀ, ਮੈਨੂੰ ਅਜੇ ਲੱਗ ਜਾਣੇ ਪੰਦਰਾਂ ਵੀਹ ਮਿੰਟ ਪੱਠੇ ਪੁੱਠੇ ਪਾਉਂਦੇ ਆ।
ਕੋਈ ਨੀ ਪਾ ਲਓ। ਚੱਲ ਆ ਵੀ ਚੰਗਾ ਹੋਇਆ, ਮੈਨੂੰ ਪਹਿਲਾਂ ਹੀ ਪਤਾ ਸੀ ਕਿ ਉਹਦੀ ਸੱਸ ਨੇ ਘਲਾ ਹੀ ਦੇਣਾ ਵਾ, ਉਹਨੇ ਵਿਚਾਰੀ ਨੇ ਕੀ ਆਖਣਾ ਵਾ, ਉਹਨੂੰ ਵੀ ਪਤਾ ਹੀ ਆ। ਚਲੋ ਆਜੂ ਦਿਹਾੜੀ ਵਿਚਾਰੀ ਤੇ ਮੇਰੀ ਸੇਵਾ ਕਰੂਗੀ।
ਕਵਲ, ਪਾ ਲਾ ਗਾ ਪੁੱਤ ਲੀੜੇ ਤੇ ਮੈਂ ਤੈਨੂੰ ਛੱਡ ਆਵਾਂਗਾ।
ਬਸ ਮੰਮੀ ਜੀ, ਮੈਂ ਕਿਹਾ ਦੋ ਸੂਟ ਨਾਲ ਲੈ ਜਾਂਦੀ ਆ, ਫਿਰ ਉੱਥੇ ਤੁਹਾਨੂੰ ਪਤਾ ਗਰਮੀ ਆ ਤੇ ਫਿਰ।
ਨਹੀਂ ਨਹੀਂ, ਵਿੱਚ ਪਾ ਲਾ ਬੈਗ ਦੇ।
ਤੇ ਮੈਂ ਆਖਣ ਡਈ ਸੀ ਕਿ ਤੁਹਾਡੇ ਕੋਲ ਕੱਲਿਆਂ ਕੋਈ ਇੰਨਾ ਘਰ ਦਾ ਕੰਮ ਨਹੀਂ ਹੋਣਾ, ਤੇ ਲਾਗੋਂ ਆਂਟੀ ਨੂੰ ਆਵਾਜ਼ ਮਾਰ ਲਿਆ ਕਰਿਓ ਤੇ ਤੁਹਾਡੇ ਨਾਲ ਥੋੜਾ ਬਹੁਤਾ ਕਰਾ ਦਿਆ ਕਰੂਗੀ।
ਕਵਲ, ਤੂੰ ਕਿਉਂ ਇੰਨਾ ਫਿਕਰ ਕੈ- ਕਰਨ ਡਈ, ਕਿਉਂ ਇੰਨੀ ਟੈਨਸ਼ਨ ਲੈਣ ਡਈ ਆ? ਮੈਂ ਆਪੇ ਇਕੱਲੀ ਨੇ ਕਰ ਲੈਣਾ, ਤੂੰ ਇੰਨਾ ਫਿਕਰ ਨਾ ਕਰ ਤੇ ਤੂੰ ਚੁੱਪ ਕਰਕੇ ਤੇ ਜਾ। ਮੈਨੂੰ ਪਤਾ ਵਾ ਤੇਰਾ ਬੀਪੀ ਲੋ ਜ਼ਿਆਦਾ ਹੋ ਜਾਣਾ ਵਾ। ਤੇ ਆਲੇ ਜਿਹੜੇ ਦੋਜੀ ਨੇ ਪੈਸੇ ਦਿੱਤੇ ਸੀ ਤੇ ਆਲੇ ਉਹਨਾਂ ਨੂੰ ਕਹੀਂ ਦਵਾਈ ਬੂਟੀ ਕਰ ਲਓ, ਜੇ ਲੋੜ ਪਊਗੀ ਤੇ ਵਰਤ ਲਈ ਮੇਰਾ ਬਾਊ।
ਰਹਿਣ ਦੋ ਮੰਮੀ ਜੀ, ਉਹਨਾਂ ਕੋਲ ਕਿਹੜੇ ਹੋਣੇ ਨਹੀਂ ਆ।
ਨਹੀਂ ਪੁੱਤ, ਹੋਣ ਦੀ ਗੱਲ ਨਹੀਂ, ਇੱਕ ਵੇ ਨਹੀਂ ਕੋਈ ਪੈਸਾ ਕੋਲ ਕੋਈ ਕੋਲ ਹੁੰਦਾ ਤੇ ਇਹ ਸੰਗਦੀ ਨਾ ਰਹੀਂ ਵੀ ਜੇ ਮੇਰੀ ਮੰਮੀ ਨੇ ਦੇ ਦਿੱਤੇ ਤੇ ਮੈਂ ਏਦਾਂ ਹੀ ਵਾਪਸ ਲੈ ਜਾਣੇ ਆ।
ਮੈਂ ਤਾਂ ਕਹਿਣ ਡਈ ਸੀ ਰਹਿਣ ਦਿੰਦੇ ਤੁਸੀਂ, ਕੁੜਮਾਚਾਰੀ ਦਾ ਕੰਮ ਚੰਗੇ ਨਹੀਂ ਲੱਗੀਦਾ ਵਾ।
ਕੋਈ ਨੀ, ਭੈਣ ਭਰਾ ਦੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਫਿਰ ਕੀ ਆ, ਕ- ਵ- ਕੱਲਿਆਂ ਤੇ ਜਿੱਦਾਂ ਦੇ ਸਿਆਣੇ ਨੇ ਕਿਹਾ ਕੋਈ ਵੀ ਨਹੀਂ ਵੱਡਾ।
ਚਲੋ ਠੀਕ ਹੈ ਫਿਰ, ਮੈਨੂੰ ਚੜਾ ਬੱਸੇ, ਮੈਂ ਕੱਪੜੇ ਪਾ ਲਾਂ।
ਆਹੋ, ਤੇ ਮੈਂ ਚੜਾਵਾਂ ਤਾਂ ਛੇਤੀ ਕਰ ਲਾ ਗਾ ਮੇਰਾ ਪੁੱਤ, ਤਿਆਰ ਹੋ ਜਾ। ਵੇਖਾਂ ਕਵਲ ਤੇ ਹੁਣ ਚਲ ਗਈ ਹੈ ਤੇ ਮੈਂ ਪੱਕੀ ਤੇ ਬੜੀ ਕੀਤੀ ਵੀ ਪੁੱਤ ਜਾ ਕੇ ਫੋਨ ਲਾ ਦੇ, ਤੇ ਚੱਲ ਕੋਈ ਨਹੀਂ ਆ ਜਾਂਦਾ ਫੋਨ। ਤੇ ਹੁਣ ਮੈਂ ਵੇਖਾਂ ਕੋਈ ਰਿੰਨਣ ਪਕਾਉਣ ਦਾ ਕਰਾਂ ਤੇ ਮੁੜ ਕੇ ਮਾਲ ਡੰਗਰ ਵੱਲ ਵੀ ਧਿਆਨ ਦੇਣਾ ਵਾ। ਤੇ ਮੈਨੂੰ ਤੇ ਅੱਗੇ ਕੋਈ ਫਿਕਰ ਨਹੀਂ ਸੀ, ਨਾ ਮੈਨੂੰ ਘਰ ਦਾ ਫਿਕਰ ਸੀ ਨਾ ਮੈਨੂੰ ਬਾਹਰ ਦਾ ਫਿਕਰ ਸੀ। ਭਾਵੇਂ ਜਿੱਥੇ ਮਰਜ਼ੀ ਸਹੇਲੀ ਭੈਣ ਲਾਗੇ ਬਹਿ ਜਾਣੀ ਤੇ ਮੇਰੇ ਆਉਂਦੇ ਨੂੰ ਘਰ ਦੇ ਕੰਮ ਵੀ ਕੀਤੇ ਹੁੰਦੇ, ਬਾਹਰ ਵੀ ਜਾ ਕੇ ਕਰਨ ਡੈ ਪੈਂਦੀ, ਧਾਰ ਧੂਰ ਵੀ ਕੱਢ ਲਿਆਉਂਦੀ ਸੀ। ਤੇ ਹੁਣ ਮੈਨੂੰ ਕਰਨੇ ਪੈਣੇ ਬਾਹਰ ਦੇ ਵੀ। ਚੱਲ ਕੋਈ ਗੱਲ ਨਹੀਂ, ਉਹਨੇ ਨਹੀਂ ਜਾਣਾ ਤੇ ਫਿਰ ਕਿੰਨੇ ਜਾਣਾ ਵਾ? ਚਾਰ ਦਿਨ ਔਖ ਸੌਖ ਕੋਈ ਨਹੀਂ ਮੈਂ ਕਰ ਲੂੰਗੀ। ਤੇ ਵੇਖਦੀ ਉਹਦਾ ਫੋਨ ਅਜੇ ਤੱਕ ਆਇਆ ਨਹੀਂਗਾ ਕੁੜੀ ਦਾ।